Sarbjit sangrurvi ਦੀ ਰਚਨਾ। ਵੋਟ ਲੈਣ ਲਈ ਏ, ਵੋਟ ਲੈਣ ਲਈ ਏ, ਵੋਟ ਲੈਣ ਲਈ ਏ, ਵੋਟ ਲੈਣ ਲਈ ਏ, ਹੱਥ ਜੋੜ ਕੱਢਦੇ ਹਾੜੇ ਨੇ, ਹੱਥ ਜੋੜ ਕੱਢਦੇ ਹਾੜੇ ਨੇ, ਹੱਥ ਜੋੜ ਕੱਢਦੇ ਹਾੜੇ ਨੇ। ਵੋਟ ਲੈਣ ਲਈ ਏ, ਹੱਥ ਜੋੜ ਕੱਢਦੇ ਗੇੜੇ ਨੇ, ਹੱਥ ਜੋੜ ਕੱਢਦੇ ਗੇੜੇ ਨੇ, ਹੱਥ ਜੋੜ ਕੱਢਦੇ ਹਾੜੇ ਨੇ। ਮੰਤਰੀ ਬਣ ਲੀਡਰ ਕਈ, ਮੰਤਰੀ ਬਣ ਲੀਡਰ ਕਈ, ਲੁੱਟਣ ਦਿਨ ਦਿਹਾੜੇ ਨੇ, ਲੁੱਟਣ ਦਿਨ ਦਿਹਾੜੇ ਨੇ। ਲੀਡਰ ਕਈ ਲੋਕੋ ਕੁਰਸੀ ਦੇ ਭੁੱਖੇ ਨੇ, ਲੱਗਣ ਮਿੱਠੇ ਬੋਲ ਕਦੇ ਲੱਗਣ ਰੁੱਖੇ ਨੇ। ਵੋਟ ਲੈਣ ਲਈ ਏ ਕੱਢਦੇ ਹਾੜੇ ਨੇ, ਮੰਤਰੀ ਬਣ ਲੁੱਟਣ ਫਿਰ ਦਿਨ ਦਿਹਾੜੇ ਨੇ, ਦਿਨ ਦਿਹਾੜੇ।